ਪਿੰਡ ਕੋਈ ਨਹੀਂ ਖੜਿਆ ਵੀਰੇ ਮੇਰੀ ਹੈਲਪ ਹੀ ਕਰਦੇ ਹੋ ਮੇਰਾ ਭਰਾ ਵਸੇ ਯਾਰ ਨਾ ਕੇਅਰ ਕਰਦੇ ਵੀਰੇ ਨਾ ਕੋਈ ਡਾਕਟਰ ਆਉਂਦਾ ਆਪਰੇਸ਼ਨ ਕਰਦਾ ਕੁੱਤੇ ਵਾਂਗੂ ਠਟਕੇ ਚਲ ਜਾਂਦਾ ਮੈਨੂੰ ਬਸ ਇੰਡੀਆ ਸੱਦ ਲਾ ਵੀਰੇ ਮੈਨੂੰ ਇੰਡੀਆ ਸੱਦ ਲਾ ਤੇ ਜਿਹੜਾ ਮੇਰਾ ਆਪਰੇਸ਼ਨ ਕੀਤਾ ਸੀਗਾ ਇਹਨਾਂ ਨੇ ਉਹ ਸਕਸੈਸਫੁਲ ਹੋ ਚੁੱਕਾ ਵਾਹ ਤੇ ਰੱਬ ਦਾ ਜਰੀਆ ਤੁਸੀਂ ਬਣੇ ਹੋਏ ਆ ਲੋਕਾਂ ਦੀ ਹੈਲਪ ਇੰਨੀ ਕਰਦੇ ਤੈ ਹਨ ਬਾਜੀ ਮੈਂ ਕਹਿੰਦਾ ਤੁਸੀਂ ਮੇਨਾਂ ਖੜ ਗਏ ਮੇਨਾਂ ਰੱਬ ਖੜ ਗਏ ਉਹ ਨਹੀਂ ਨਹੀਂ ਬਾਜੀ ਤੁਹਾਡੀ ਆਡੀਅנס ਦਾ ਬਹੁਤ ਜ਼ਿਆਦਾ ਸ਼ੁਕਰ ਆ ਤੁਹਾਡਾ ਬਹੁਤ ਸ਼ੁਕਰ ਆ ਆ ਮੇਰੀ ਬਾਹ ਹੁਣਾ ਕਰਕੇ ਦੁਆਵਾ ਕਰਕੇ ਹੀ ਹਾਂਜੀ ਵੀਰੇ ਕੀ ਹਾਲ ਹੈ ਜੀ ਸਤਿ ਸ਼੍ਰੀ ਅਕਾਲ ਭਾਜੀ ਸਤਿ ਸ਼੍ਰੀ ਅਕਾਲ ਜੀ ਭਾਜੀ ਸਿੱਤਾ ਠੀਕ ਹੈ ਜੀ ਬਹੁਤ ਸ਼ੁਕਰ ਹੈ ਮਾਲੂ ਜੀ ਤੁਸੀਂ ਦੱਸੋ ਕਿਵੇਂ ਫੀਲ ਕਰ ਰਹੇ ਹੋ ਹੁਣ ਭਾਜੀ ਬਹੁਤ ਵਧੀਆ ਠੀਕ ਹੈ ਜੀ ਦੁਨੀਆ ਭਰ ਦੇ ਵਿੱਚੋਂ ਲੋਕ ਤੁਹਾਨੂੰ ਸਪੋਰਟ ਕਰ ਰਹੇ ਨੇ ਦੁਨੀਆ ਭਰ ਚੋਂ ਮੈਨੂੰ ਵੀ ਫੋਨ ਕਰ ਰਹੇ ਨੇ ਤੁਹਾਨੂੰ ਵੀ ਕਰ ਰਹੇ ਹੋਣਗੇ ਤੁਸੀਂ ਤੇ ਕੋਈ ਪਾਸਾ ਬਲੀ ਤੁਹਾਡੀਆਂ ਦਵਾਵਾਂ ਸਾਥ ਰਹਿਣ ਬਸ ਇੱਕ ਮਹੀਨੇ ਦਾ ਚਾਹੀ ਜਾਂ ਤੁਹਾਨੂੰ ਬਸ ਜਦੋਂ ਇੰਡੀਆ ਆ ਗਿਆ ਪਹਿਲਾਂ ਤੁਹਾਡੇ ਕੋਲ ਹੀ ਆਉਣਾ ਨਹੀਂ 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 ਬ੍ਰਦਰ ਹਮੇਸ਼ਾ ਤੁਹਾਡੇ ਨਾਲ ਆ ਮੈਂ ਤੁਹਾਨੂੰ ਕੱਲ ਵੀ ਕਿਹਾ ਸੀ ਕਿ ਮੈਂ ਤਾਂ ਚਾਹਾਂ ਤਾਂ ਕਿਸੇ ਨੌਜਵਾਨ ਨੂੰ ਬਾਹਰ ਹੀ ਨਾ ਜਾਣ ਦੇਵਾਂ ਪਰ ਮੈਨੂੰ ਜੋਗਾ ਹੈ ਨਹੀਂ ਕਿ ਮੈਂ ਕਹਦਾ ਕਿ ਸਾਰੇ ਨੌਜਵਾਨ ਮੇਰੇ ਕੋਲ ਆ ਜਾਓ ਪਾਜੀ ਆਦੀਪਾਦੀ ਹੋਈ ਜਾਣਾ ਭਾਜੀ ਫਿਰ ਘਰਾਂ ਦੀਆਂ ਮਜਬੂਰੀਆਂ ਬਹੁਤ ਹੁੰਦੀਆਂ ਨੇ ਤੁਹਾਨੂੰ ਪਤਾ ਹੀ ਆ ਪਰ ਦੀ ਡਰੀਮ ਹੁੰਦੇ ਮੈਂ ਮੈਂ ਰਿਸਪੈਕਟ ਕਰਦਾ ਮੈਂ ਮੈਂ ਕੱਲ ਵੀ ਵੀਡੀਓ ਜਦੋਂ ਪਈ ਸੀ ਨਾ ਤੁਹਾਡੀ ਮੈਂ ਉਹਦੇ ਚ ਵੀ ਤੁਹਾਨੂੰ ਇਹ ਗੱਲ ਕਹੀ ਸੀ ਉਸ ਤੋਂ ਬਾਅਦ ਮੈਂ ਇਹ ਗੱਲ ਕਹੀ ਸੀ ਮੈਂ ਕਿਹਾ ਯਾਰ ਆਪਣੇ ਮਾਪੇ ਬਣਾ ਛੱਡੋ ਰੁੱਖੀ ਸੁੱਕੀ ਘੱਟ ਖਾ ਲੋ ਅੱਧੀ ਖਾ ਲੋ ਚਲੋ ਮੈਨੂੰ ਪਤਾ ਏ ਮੇਰੇ ਵਾਂਗੂ ਗੱਡੀ ਚ ਬਹਿ ਕੇ ਏਸੀ ਚ ਬਹਿ ਕੇ ਗੱਲਾਂ ਕਰਨੀਆਂ ਸੌਖੀਆਂ ਪਰ ਮੈਂ ਜਾਣਾਂ ਕੋਈ ਵੀ ਮਤਲਬ ਬੱਚਾ ਮਾਪੇ ਤੋਂ ਦੂਰ ਨਾ ਹੋਵੇ ਮੇਰੀ ਫੀਲਿੰਗ ਹੈ ਬਾਕੀ ਤਾਂ ਚਲੋ ਭਾਜੀ ਇਹ ਹੈ ਨਾ ਹੁਣ ਤੁਹਾਡੇ ਨਾਲ ਲੋਕ ਬੜੇ ਜੁੜੇ ਨੇ ਇੱਕ ਰੱਬ ਦਾ ਜ਼ਰੀਆ ਤੁਸੀਂ ਬਣੇ ਹੋਏ ਆ ਲੋਕਾਂ ਦੀ ਹੈਲਪ ਇੰਨੀ ਕਰਦੇ ਟੈ ਹਨ ਤੇ ਆਪਾਂ ਵੀ ਇਹ ਕੋਸ਼ਿਸ਼ ਕਰਾਂਗੇ ਜਦੋਂ ਮੈਂ ਠੀਕ ਹੋ ਗਿਆ ਭਾਜੀ ਜਦੋਂ ਵੀ ਮੈਂ ਮੈਂ ਜ਼ਰੂਰ ਤੁਹਾਡੇ ਕੋਲ ਆਉਂਗਾ ਅਰੇ ਤੁਸੀਂ ਠੀਕ ਹੋ ਤੁਸੀਂ ਤੁਸੀਂ ਦੇਖੋ ਤੁਹਾਡੀ ਵੀਡੀਓ ਚ ਥੱਲੇ ਹਜ਼ਾਰਾਂ ਲੱਖਾਂ ਲੋਕ ਕਿੰਨਾ ਦਰਦ ਮਹਿਸੂਸ ਕਰ ਤੁਹਾਡੀ ਵੀਡੀਓ ਦੇਖ ਕੇ ਮੈਨੂੰ ਲੱਗਦਾ ਕੋਈ ਬੰਦਾ ਹੀ ਹੋਵੇਗਾ ਜਿਹੜਾ ਨਹੀਂ ਰੋਇਆ ਹੋਵੇਗਾ ਹਾਂ ਜੀ ਤੁਹਾਡੀ ਸਾਰੀ ਵੀਡੀਓ ਦੇਖ ਕੇ ਬੜਾ ਇਮੋਸ਼ਨਲ ਹੋ ਰਹੇ ਨੇ ਕਿ ਯਾਰ ਸਾਡਾ ਪਰ ਕਿਉਂਕਿ ਇਨਸਾਨੀਅਤ ਆ ਕਿਤਨਾ ਕਿਤੇ ਹੈਗੀ ਆ ਹੈਲੋ ਇਹਨਾਂ ਨੂੰ ਭਾਜੀ ਆਉਂਦੀ ਨਹੀਂ ਇੰਗਲਿਸ਼ ਨਹੀਂ ਆਉਂਦੀ ਇਹਨਾਂ ਨੂੰ اچھا ਇੰਗਲਿਸ਼ ਨਹੀਂ ਆਉਂਦੀ ਅਸੀਂ ਅਸੀਂ ਮਸਾ ਅਸੀਂ ਮਸਾ ਇੰਗਲਿਸ਼ ਸਿੱਖੀ ਤੇ ਇਹਨਾਂ ਨੂੰ ਇੰਗਲਿਸ਼ ਨਹੀਂ ਆਉਂਦੀ ਹੋਰ ਠੀਕ ਹੋ ਹੁਣ ਤੁਸੀਂ ਹਾਂਜੀ ਭਾਜੀ ਫਰਕ ਆ ਜੀ ਅੱਗੇ ਨਾਲ ਵਾ ਦੇਖੋ ਬਲੀਡਿੰਗ ਉਹ ਬੰਦ ਆ ਚਲੋ ਸ਼ੁਕਰ ਹੁਣ ਅਗਲੀ ਕਾਰਵਾਈ ਕੀ ਬਣੀ ਹੁਣ ਅਗਲਾ ਤੁਹਾਡਾ ਕੀ ਡਿਸੀਜਨ ਬਣ ਰਿਹਾ ਹੁਣ ਆ ਰਹੇ ਹਾਂ ਕੀ ਕਰ ਰਹੇ ਹਾਂ ਐਂਬੈਸੀ ਨੇ ਭਾਜੀ ਮੈਨੂੰ ਹੁਣ ਕਾਲ ਕੀਤੀ ਸੀਗੀ ਐਂਬੈਸੀ ਵਾਲੇ ਕਹਿੰਦੇ ਆ ਕਿ ਡਾਕਟਰ ਦੇ ਟੱਚ ਦੇ ਵਿੱਚ ਨੇ ਤੇ ਜਿਹੜਾ ਮੇਰਾ ਆਪਰੇਸ਼ਨ ਕੀਤਾ ਸੀਗਾ ਇਹਨਾਂ ਨੇ ਉਹ ਸਕਸੈਸਫੁਲ ਹੋ ਚੁੱਕਾ ਆ ਵਾਲਾ ਚਲੋ ਸ਼ੁਕਰ ਹੈਵਾ ਤੇ ਹੁਣ ਵਰਗਾ ਭਾਜੀ ਅੱਗੇ ਨਾਲ ਬਹੁਤ ਜ਼ਿਆਦਾ ਸ਼ੁਕਰ ਹੈ ਸ਼ੁਕਰ ਹੈ ਸ਼ੁਕਰ ਹੈ ਭਾਈ ਜੀ ਉਹਦੇ ਐਂਬੈਸੀ ਕਹਿੰਦੇ ਪਏ ਸੀਗੇ ਸ਼ਾਇਦ ਮੇਰੇ ਘਰੋਂ ਕੋਈ ਪੇਰੈਂਟਸ ਦੇ ਵਿੱਚੋਂ ਕੋਈ ਮੇਰੇ ਕੋਲ ਆਵੇ ਉਹ ਮੈਨੂੰ ਲੈ ਕੇ ਜਾਵੇ ਜੋ ਵੀ ਅਗਲਾ ਪ੍ਰੋਸੈਸ ਹੋਊਗਾ ਉਹ ਮੈਂ ਬਾਅਦ ਹੀ ਦੱਸਣਾ ਬਧੀਆ ਹਫਤੇ ਤੱਕ ਪਤਾ ਲੱਗੂਗਾ ओके चलो जिथे ਵੀ ਮੈਂ ਤੁਹਾਡੀ ਮਦਦ ਕਰ ਸਕਿਆ ਵੀਰੇ ਮੈਨੂੰ ਜਰੂਰ ਦੱਸਿਓ ਕਿਉਂਕਿ ਮੈਨੂੰ ਵੀ ਬਹੁਤ ਲੋਕ ਫੋਨ ਕਰ ਰਹੇ ਨੇ ਕਿ ਇਸ ਵੀਰ ਦੀ ਅਸੀਂ ਮਦਦ ਕਰਨੀ ਆ ਪਰ ਮੈਨੂੰ ਹਜੇ ਪਤਾ ਨਹੀਂ ਕਿ ਮਦਦ ਤੁਹਾਡੀ ਕਰੀਏ ਕਿਦਾਂ ਇਸ ਕਰਕੇ ਉਹ ਸਾਰੇ ਨੰਬਰ ਮੈਂ ਸੇਵ ਕਰ ਲਏ ਕਿਉਂਕਿ ਮੈਨੂੰ ਸੁਦਾਵਾ ਮੇਰੇ ਨਾਲ ਆ ਤੁਹਾਡੇ ਜਿੰਨੇ ਪਿਆਰ ਕਰ ਨਾਲ ਉਹ ਵੀ ਮੇਰੇ ਨਾਲ ਨੇ ਬਸ ਮੈਂ ਲਦਵਾਵਾ ਚੁੰਦੀਆਂ ਬਚੀਆਂ ਨਾ ਅਰੇ ਮਹਾਰਾਜ ਕਿਰਪਾ ਕਰੋ ਮਹਾਰਾਜ ਕਿਰਪਾ ਕਰੋ ਮਹਾਰਾਜ ਇੱਕ ਵਾਰੀ ਸੈਟ ਹੋਏ ਕਿਤੇ ਕੰਮਕਾਰ ਲੱਜੇ ਇਹ ਕਰਜੇ ਕੋਨੇ ਇਹਦਾ ਬਾਕੀ ਜਾਂਦੇ ਲੱਗਦੇ ਆ ਇਹ ਗੱਲ ਤੁਸੀਂ ਚੜ੍ਹਦੀ ਕਲ ਵਾਲੀ ਕੀਤੀ ਹੈ ਜ਼ਿੰਦਗੀ ਦਾ ਤਾਰ ਜੜਾ ਕਿਦੇ ਨਹੀਂ ਆਂਦਾ ਯਾਰ ਅਸੀਂ ਤਾਂ ਜਿਨ੍ਹਾਂ ਨੂੰ ਗੁਰੂ ਮੰਨਦੇ ਆ ਜਿਨ੍ਹਾਂ ਕੋਲ ਅਸੀਂ ਸਿੱਖਦੇ ਆ ਉਹਨਾਂ ਦੀ ਜ਼ਿੰਦਗੀ ਚ ਪੂਰੇ ਪਰਿਵਾਰ ਤੇ ਆਇਆ ਸਾਡੀ ਤਾਂ ਕੀ ਔਕਾਤ ਸਾਡੀ ਕੀ ਹੁਣ ਬਾਹਰ ਤਾਂ ਨਹੀਂ ਜਾਣਾ ਤੁਸੀਂ ਹੁਣ ਇੱਥੇ ਹੀ ਰਹੋਗੇ ਇੰਡੀਆ ਭਾਜੀ ਜੇ ਤਾਂ ਇੰਡੀਆ ਚ ਕੋਈ ਵਧੀਆ ਜੌਬ ਮਿਲ ਗਈ ਤਾਂ ਫਿਰ ਇੰਡੀਆ ਜ਼ਰੂਰ ਰਹੂੰਗਾ ਤੇ ਜੇ ਨਹੀਂ ਮਤਲਬ ਡ੍ਰੀਮਸ ਤਾਂ ਹੁੰਦੇ ਨੇ ਭਾਜੀ ਸਾਰਿਆਂ ਦੇ ਹਨ ਤੇ ਜੇ ਨਹੀਂ ਆ ਤਾਂ ਫਿਰ ਮੈਂ ਦੇਖੂੰਗਾ ਜੋ ਆ ਮੈਂ ਜੋ ਚਲੋ ਜੇ ਤੁਸੀਂ ਜੇ ਤੁਸੀਂ ਇੰਡੀਆ ਕੰਮ ਕਰੋਗੇ ਨੇ ਇੰਡੀਆ ਕੰਮ ਦੇ ਵਿੱਚ ਸਾਡੀ ਕਿਤੇ ਲੋੜ ਹੈ ਅਸੀਂ ਤੁਹਾਡੇ ਨਾਲ ਕਿਉਂਕਿ ਅਸੀਂ ਸਾਡੇ ਕੋਲ ਜਿਹੜੀ ਇੱਕ ਪਾਵਰ ਗੁਰੂ ਮਾਰਾ ਨੇ ਦਿੱਤੀ ਸੋਸ਼ਲ ਮੀਡੀਆ ਤੇ ਲੋਕ ਜੁੜੇ ਨੇ ਅਸੀਂ ਉਹਨਾਂ ਨੂੰ ਜ਼ਰੂਰ ਬੇਨਤੀ ਕਰਾਂਗੇ ਕਿ ਆਪਣੇ ਭੈਣ ਭਰਾ ਭਾਵੇਂ ਤੁਸੀਂ ਜਿਹੜੀ ਵੀ ਕੰਟਰੀ 'ਚੋਂ ਜਿਹੜੀ ਵੀ ਸਟੇਟ 'ਚੋਂ ਆਪਣੇ ਲੋਕਾਂ ਨੂੰ ਜ਼ਰੂਰ ਸਾਥ ਦਿਓ ਭਾਜੀ ਇੰਡੀਆ 'ਚ ਰਹਿ ਕੇ ਤਾਂ ਮੈਂ ਤੁਹਾਡੀ ਐਨਜੀਓ ਦਾ ਬਿਲਕੁਲ ਵੀ ਮੈਂ ਵੀ ਕਹਿਦਾ ਝੂਠ ਬੋਲਾ ਕਿ ਨਹੀਂ ਸਾਥ ਦੇ ਸਕਿਆ ਪਰ ਬਾਹਰ ਜਦੋਂ ਵੀ ਮੈਂ ਆਉਂਗਾ ਜਾਂ ਇੰਡੀਆ 'ਚ ਮੇਰੀ ਤਨਖਾਹ ਵਧੀਆ ਹੋਊਗੀ ਮੈਂ ਜਰੂਰ ਆਪਣੇ ਦਸਬੰਦ ਕੱਢ ਕੇ ਤੁਹਾਨੂੰ ਸੈਂਡ ਕਰਾਂਗਾ ਬਾਬਾ ਜੀ ਤੁਸੀਂ ਤੁਸੀਂ ਠੀਕ ਹੋ ਜਾਓ ਤੁਹਾਡੀ ਸਿਹਤ ਠੀਕ ਹੋ ਜਾਵੇ ਤੁਹਾਡੀ ਵੀਡੀਓ ਦੇਖ ਕੇ ਹਰ ਬੰਦਾ ਹੀ ਬੜਾ ਦੁੱਖ ਪ੍ਰਗਟ ਕੀਤਾ ਸਾਰਿਆਂ ਨੇ ਮੇਰੀ ਫੈਮਲੀ ਨੇ ਵੀ ਵੀਡੀਓ ਦੇਖੀ ਜਦੋਂ ਉਹਨਾਂ ਨੇ ਕਿਹਾ ਕਿ ਤੂੰ ਇਹਦੀ ਹੈਲਪ ਕਰ ਰਹੀ ਥੀ ਹੈਲਪ ਕਰ ਮੈਂ ਕਿਹਾ ਮੈਂ ਕੋਈ ਮਤਲਬ ਸਾਰੇ ਬੰਦੇ ਨੂੰ ਨਾ ਮੇਰੇ ਤੋਂ ਉਮੀਦ ਹੋ ਜਾਂਦੀ ਬ੍ਰਦਰ ਸੋਸ਼ਲ ਮੀਡੀਆ ਤੇ ਤੁਹਾਡੀ ਵੀਡੀਓ ਚ ਸਭ ਤੋਂ ਜ਼ਿਆਦਾ ਟੈਗ ਮੈਨੂੰ ਕੀਤਾ ਲੋਕਾਂ ਨੇ ਤਾਂ ਆਲਦੋ ਦੇਖੋ ਤੁਸੀਂ ਮੇਰਾ ਨਾਮ ਵੀ ਨਾ ਲਿੱਤਾ ਫਿਰ ਵੀ ਇੱਕ ਬਹੁਤ ਜ਼ਿਆਦਾ ਉਮੀਦ ਹੋ ਜਾਂਦੀ ਕਈ ਵਾਰ ਦੇਖੋ ਮੈਂ ਭਾਵੇਂ ਕੁਝ ਕਰ ਪਾਵਾਂ ਨਾ ਕਰ ਪਾਵਾਂ ਪਰ ਮੇਰੇ ਤੋਂ ਉਮੀਦ ਬੜੀ ਹੋ ਜਾਂਦੀ ਲੋਕਾਂ ਨੂੰ ਕਿ ਇਹ ਪੱਕਾ ਕੁਝ ਕਰੇਗਾ। ਆਗੇ ਚੱਕਰ ਪਿਆ। ਆਵਾਜ਼ ਆ ਰਹੀ? ہاں ਜੀ ਹੁਣ ਆਈ ਭਜੀ ਆਵਾਜ਼। ਮਤਲਬ ਮੈਂ ਦੱਸ ਰਿਹਾ ਸੀਗਾ ਕਿ ਹਰ ਬੰਦੇ ਨੂੰ ਮੇਰੇ ਤੋਂ ਉਮੀਦ ਬਹੁਤ ਹੋ ਜਾਂਦੀ ਹੈ ਕਿ ਇਹ ਇਹਦਾਂ ਖੜੇਗਾ ਖੜੇਗਾ। ਮੈਂ ਭਾਵੇਂ ਕਈ ਵਾਰ ਕੁਝ ਨਹੀਂ ਵੀ ਕਰ ਪਾਂਦਾ ਤਾਂ ਵੀ ਲੋਕਾਂ ਨੂੰ ਲੱਗਦਾ ਕਿ ਇਹ ਪੱਕਾ ਕੁਝ ਕਰੇਗਾ। ਹਾਂ ਜੀ ਹਾਂ ਜੀ। ਤੇ ਭਜੀ ਇਹ ਆਹ ਚਲੋ ਤੁਹਾਡਾ ਸਾਥ ਚਾਹੀਦਾ। ਤਾਂ ਤੁਹਾਡਾ ਪਿਆਰ ਚਾਹੀਦਾ ਬਾਕੀ ਤੁਹਾਡੇ ਜਿਹੜੇ ਚਾਹਣ ਵਾਲੇ ਉਹਨਾਂ ਦਾ ਪਿਆਰ ਚਾਹੀਦਾ ਦਵਾਵਾਂ ਚਾਹੀਦੀਆਂ ਨੇ ਨਹੀਂ ਨਹੀਂ ਦਵਾਵਾਂ ਪੂਰੀ ਬਹੁਤ ਦਵਾਵਾਂ ਪੂਰੀਆਂ ਜੇ ਤੁਹਾਡੀ ਡਾਕਟਰਸ ਨਾਲ ਗੱਲਬਾਤ ਹੋਈ ਨਾ ਤਾਂ ਰਿਪੋਰਟਸ ਜਰੂਰ ਮੈਨੂੰ ਸੈਂਡ ਕਰਾਉਣ ਦੀ ਕੋਸ਼ਿਸ਼ ਕਰਿਓ ਸੋ ਥੈਟ ਮੈਂ ਇੱਥੇ ਦੇ ਦੋ ਤਿੰਨ ਡਾਕਟਰ ਨੂੰ ਇਹ ਮੈਨੂੰ ਇਹ ਇੰਡੀਆ ਘੱਲਣ ਗਏ ਜਾਂ ਰਿਪੋਰਟ ਕਰਨੇ ਕੁਝ ਵੀ ਕਰਨਗੇ ਹਨਾ ਤਾਂ ਮੈਨੂੰ ਪਲੀਜ਼ ਮੇਰਾ ਭਾਜੀ ਮੈਨੂੰ ਸੰਭਲ ਲਿਓ ਅਰੇ ਅਰੇ ਦਿਲੋਂ ਦਿਲੋਂ ਦੇਖੋ ਮੈਂ ਕੋਈ ਭਈ ਕੋਈ ਮੈਂ ਕੋਈ ਸੈਲੀਬ੍ਰਿਟੀ ਜਾਂ ਕੋਈ ਮੰਤਰੀ ਦਾ ਹੈ ਨਹੀਂ ਕਿ ਵੀਡੀਓ 'ਚ ਮੈਂ ਵੱਡੀਆਂ ਵੱਡੀਆਂ ਗੱਲਾਂ ਕਰਦੀਆਂ ਮੈਂ ਤਾਂ ਰੋਜ਼ ਗੁਰੂ ਮਹਾਰਾਜ ਦੀ ਕਿਰਪਾ ਨਾਲ ਉਸ ਲੋਕੇਸ਼ਨ ਤੇ ਬੈਠਦਾ 7 ਤੋਂ 9 ਮੈਂ ਨਹੀਂ ਕਹਿੰਦਾ ਮੈਂ ਸਾਰੀ ਦੁਨੀਆ ਦੀ ਹੈਲਪ ਕਰ ਰਿਹਾ ਪਰ ਐਟ ਲੀਸਟ ਮੈਂ ਉਹਨਾਂ ਤਮਾਸ਼ੀ ਬੀਨਾ ਚੋ ਜਾਂ ਘਰ ਬਹਿ ਕੇ ਇਕੱਲੇ ਸਲਾਵਾ ਦੇਣ ਵਾਲਾ ਜੋ ਤਾਂ ਨਹੀਂ ਹੈਗਾ ਮੈਂ ਐਟ ਲੀਸਟ ਕੁਛ ਨਾ ਕੁਛ ਰੋਜ਼ ਕਰੀ ਹੋਈ ਜਾਂਦਾ ਜੀ ਜੀ ਭਾਜੀ ਬਿਲਕੁਲ ਨਹੀਂ ਉਹ ਤਾਂ ਭਾਜੀ ਪਤਾ ਹੀ ਆ ਸਾਨੂੰ ਆਪਾਂ ਇਹਨੇ ਜੋਗੇ ਹਨੀ ਭਾਜੀ ਕੀ ਕਰ ਸਕੀ ਨਹੀ ਨਹੀਂ ਜਦੋਂ ਵੀ ਮੈਂ ਫ੍ਰੀ ਕਰਾਂ ਜ਼ਰੂਰ ਕਰਾਂਗੇ ਭਾਜੀ ਨਹੀਂ ਨਹੀਂ ਦੇਖੋ ਵਿਸ਼ਾਲ ਵਿਸ਼ਾਲ ਵੀਰੇ ਗੱਲ ਪਤਾ ਕੀ ਹੈ ਇਸ ਦੁਨੀਆ ਦੇ ਵਿੱਚ ਨਾ ਜਿਹੜਾ ਬੰਦਾ ਜਿੰਨੇ ਜੋਗਾ ਹੈ ਉਹਨਾਂ ਕਰਨਾ ਚਾਹੀਦਾ ਜ਼ਰੂਰੀ ਨਹੀਂ ਕਿ ਕੋਈ ਬੰਦਾ ਕੋਈ ਬੰਦਾ ਹੁਣ ਮੈਂ ਕਿਸੇ ਨੂੰ ਕਹਾਂ ਯਾਰ ਤੇਰੀ 400 ਰੁਪਏ ਦਿਹਾੜੀ ਆ ਤੂੰ 500 ਰੁਪਏ ਡੋਨੇਟ ਕਰ ਦੇ ਜਾਂ 400 ਹੀ ਦੇ ਦੇ ਉਹ ਨਹੀਂ ਗੱਲ ਬਣਦੀ ਤੁਸੀਂ ਜਿੰਨਾ ਕਰ ਸਕਦੇ ਹੋ ਕੋਈ ਪੈਸੇ ਨਹੀਂ ਵੀ ਦੇ ਸਕਦਾ ਕੋਈ ਕਿਸੇ ਦਾ ਦੁੱਖ ਹੀ ਸੁਣ ਲੈ ਹੁਣ ਦੁੱਖ ਸੁਣਨ ਲਈ ਥੋੜੀ ਪੈਸੇ ਲੱਗਦੇ ਆ ਬਿਲਕੁਲ ਭਾਜੀ ਇਹ ਤਾਂ ਗੱਲ ਹੈਗੀ ਹੁਣ ਕੋਈ ਵਿਚਾਰਾ ਮਾੜੇ ਟਾਈਮ ਤੇ ਗਲੀ ਗਵਾਨ ਚ ਸਾਡੇ ਵਾਲੇ ਟੀਚਰਾਂ ਕਰਨ ਲੱਗ ਜਾਂਦੇ ਆ ਜੇ ਕੋਈ ਕੁਝ ਕਰ ਰਿਹਾ ਤਾਂ ਉਹਦੇ ਉਂਗਲ ਕਰਨ ਲੱਗ ਜਾਂਦੇ ਉਹਦੀ ਬਜਾਏ ਯਾਰ ਕਿਸੇ ਦਾ ਦੁੱਖ ਸੁੱਖ ਸੁਣ ਲਓ ਹੁਣ ਮੱਛਲੀ ਕਵੇ ਮੈਂ ਚਿੜੀ ਵਾਂਗ ਉੱਡ ਨਹੀਂ ਸਕਦੀ ਤੇ ਚਿੜੀ ਕਵੇ ਮੈਂ ਪਾਣੀ ਚ ਮੱਛਲੀ ਵਾਂਗ ਤੈਰ ਨਹੀਂ ਸਕਦੀ ਤਾਂ ਦੋਨੋਂ ਆਪਣੀ ਜਗ੍ਹਾ ਗਲਤ ਨੇ ਸਹੀ ਗੱਲ ਆ ਭਾਜੀ ਇਹ ਤਾਂ ਆ ਜੀ ਆਪਣਾ ਆਪਣਾ ਕਰਮ ਕਰੀ ਜਾ ਔਰ ਤੁਸੀਂ ਦਿਲੋਂ ਦੇਖੋ ਮੈਂ ਹਮੇਸ਼ਾ ਸੋਚਦਾ ਹੁੰਨਾ ਕਿ ਜਦੋਂ ਕੋਈ ਬੰਦਾ ਬੁਰੇ ਵਕਤ ਚ ਜਾਂਦਾ ਨਾ ਉਹਦੇ ਕੁਝ ਉਹਦੇ ਕਰਮਾਂ ਦੀ ਕੋਈ ਉਹਦੀ ਪੁਰਾਣੀ ਦੇਣ ਹੁੰਦੀ ਹੈ ਜਿਹੜਾ ਵੀ ਕਿਉਂਕਿ ਇਸ ਦੁਨੀਆ 'ਚ ਕਰਮ ਹੈ ਪਰ ਉਸ ਮਾੜੇ ਟਾਈਮ ਦੇ ਵਿੱਚ ਜੇ ਕੋਈ ਤੁਹਾਡੇ ਨਾਲ ਖੜ ਜਾਵੇ ਨਾ ਏ ਵੀ ਤੁਹਾਡੇ ਚੰਗੇ ਕਰਮ ਨੇ ਤੁਸੀਂ ਦੇਖੋ ਤੁਸੀਂ ਇੱਕ ਆਵਾਜ਼ ਮਾਰੀ سوشل میڈیا ਤੇ ਪੂਰੀ ਦੁਨੀਆ ਭਰ ਦੇ ਵਿੱਚ ਲੋਕ ਤੁਹਾਡੇ ਨਾਲ ਖੜ ਗਏ ਪਾਜੀ ਮੈਂ ਕਹਿੰਦਾ ਤੁਸੀਂ ਮੇਰੇ ਨਾਲ ਖੜ ਗਏ ਮੇਰੇ ਨਾਲ ਰੱਬ ਖੜ ਗਏ ਉਹ ਨਹੀਂ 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 ਮੈਂ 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 ਬਹੁਤ ਛੋਟਾ ਮੇਰੇ ਮੈਂ ਬਹੁਤ ਛੋਟਾ ਪਰ ਠੀਕ ਹੈ ਸਾਡੇ ਵਰਗੇ ਬੰਦੇ ਨਾ سوشل میڈیا ਤੇ ਕਈ ਵਾਰ ਸੀਨਾ ਚੀਰ ਕੇ ਨਹੀਂ ਦਿਖਾ ਸਕਦੇ ਕਿ ਮੈਂ ਕਿਵੇਂ ਅੰਦਰੋਂ ਕਿਵੇਂ ਫੀਲ ਕਰਦਾ ਨਾ ਇਹ ਤਾਂ ਚਲੋ ਵਕਤ ਵਕਤ ਲੋਕ ਬਹੁਤ ਸਿਆਣੇ ਨੇ ਸਭ ਸਮਝਦੇ ਨੇ ਕੌਣ ਕਿਦਾਂ ਕੌਣ ਕੀ ਕਰ ਰਿਹਾ ਪਰ ਤੁਸੀਂ ਡੋਲਿਓ ਨਾ ਮੈਂ ਦਿਲੋਂ ਤੁਹਾਡੇ ਨਾਲ ਆਂ ਔਰ ਮੈਂ ਬਾਰ-ਬਾਰ ਫਿਰ ਕਹਿ ਰਿਹਾ ਤੁਹਾਡੇ ਇਲਾਜ ਦਾ ਸਾਰਾ ਖਰਚਾ ਅਸੀਂ ਆਪੇ ਹੀ ਦੇਖ ਲਾਂਗੇ ਤੁਸੀਂ ਬਸ ਆ ਜਾਓਂ ਡੀ ਬਹੁਤ ਬਹੁਤ ਸ਼ੁਕਰੀਆ ਬੱਜੀ ਔਰ ਮੈਡੀਕਲੀ ਤੁਹਾਡੇ ਪਿੰਡ ਚ ਤੁਹਾਡੇ ਸ਼ਹਿਰ ਚ ਕਿਸੇ ਨੂੰ ਕੋਈ ਦਵਾਈਆਂ ਦੀ ਕੋਈ ਇਲਾਜ ਦੀ ਕੋਈ ਆਪਰੇਸ਼ਨ ਦੀ ਦਿੱਕਤ ਹੋਵੇ ਤੁਸੀਂ ਬੇਚੀਜ਼ ਕੋ ਕੇ ਮੈਨੂੰ ਦੱਸਿਆ ਕਰੋ ਅਸੀਂ ਗੁਰੂ ਮਹਾਰਾਜ ਮੇਰੇ ਐਂਡਲੇ ਸਾਹ ਤੱਕ ਹੀ ਇਹ ਸੇਵਾ ਲੈਣਗੇ 365 ਦਿਨ ਦੀ ਸੇਵਾ ਅਸੀਂ ਨਿਭਾਵਾਂਗੇ ਜੀ ਬੜੀ ਜਰੂਰ ਬਾਜੀ ਦੱਸਿਆ ਕਰੂੰਗਾ ਮੈਂ ਤਾਂ ਨਹੀਂ ਹਾਂ ਜੀ ਬਾਕੀ ਹੁਣ ਚੜ੍ਹਦੀ ਕਲਾ ਚ ਰਹੋ ਧਿਆਨ ਰੱਖੋ ਬਹੁਤ ਬਹੁਤ ਪਿਆ ਮੇਰੇ ਪਿੰਡ ਵੱਲੋਂ ਵੀ ਤੁਹਾਨੂੰ ਬਹੁਤ ਬਹੁਤ ਸ਼ੁਕਰੀਆ ਤੁਹਾਨੂੰ ਧੰਨਵਾਦ ਨਹੀਂ ਨਹੀਂ ਉਹ ਵੀ ਮੇਰੇ ਅਲੱਗ ਕਿਸੇ ਨੂੰ ਵੀ ਲੋੜ ਹੋਊਗੀ ਮੈਂ ਤੁਹਾਨੂੰ ਜਰੂਰ ਸੰਪਰਕ ਕਰਾਂ ਤੁਹਾਡੇ ਕੋਲ ਮੇਰਾ ਪਰਸਨਲ ਨੰਬਰ ਆ ਗਿਆ ਮੈਨੂੰ ਇੱਕ ਮੈਸੇਜ ਡ੍ਰੌਪ ਕਰਨਾ ਵੀਰੇ ਆਹ ਕੰਮ ਆ ਆ ਨੰਬਰ ਮੇਰਾ ਬਾਤ ਚੱਲੇਦਾ ਪੂਰੇ ਪੰਜਾਬ ਦਾ ਕੀ ਪੂਰੇ ਦੇਸ਼ ਦਾ ਹੀ ਕੋਈ ਮਰੀਜ਼ ਨਾ ਰਹਿਣ ਦੀ ਹੈ ਪਰ ਮੈਂ ਚਲੋ ਜਿੰਨੇ ਜੋਗਾ ਬਾਈ ਕਰੀ ਜਾਂਦਾ ਬਿਲਕੁਲ ਬਾਜੀ ਬਿਲਕੁਲ ਜੀ ਤੁਹਾਡੇ ਵਰਗਾ ਬੰਦਾ ਬਾਜੀ ਮੈਂ ਕਦੇ ਨਹੀਂ ਦੇਖਿਆ ਨਾ ਜਦੋਂ ਤੇ ਤੁਸੀਂ ਇਸ ਲਾਈਨ 'ਚ ਪੈ ਭਾਈ ਰੱਬ ਹੀ ਮੰਨਿਆ ਤੁਹਾਨੂੰ ਬਸ ਰੱਬ ਦੇਖੋ ਰੱਬ ਹੀ ਆ ਭਾਈ ਸੇ ਰੱਬ ਦੇ ਬੱਚੇ ਆ ਕੋਸ਼ਿਸ਼ ਕਰੀਦੀ ਹੈ ਕਿ ਚਲੋ ਜੀਵਨ ਦਾ ਦੰਦਾ ਨਾ ਰੱਬ ਦੇ ਜੜੀਆ ਬਣਾ ਦਿੰਦਾ ਉਹ ਤੁਸੀਂ ਹੁਣ ਸਾਡੇ ਵਿੱਚ ਹੈਗੇ ਨਹੀਂ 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 ਦੇਖੋ ਜੀਵ ਜੀਵਨ ਦਾ ਦੇਖੋ ਤੁਸੀਂ ਦੇਖੋ ਹਰ ਬੰਦੇ ਦੇ ਵਿੱਚ ਨਾ ਭਾਈ ਰੱਬ ਹੈਗਾ ਦਿਲ ਰੱਬ ਤਾਂ ਸਭ ਰਿਆ ਚ ਹੈਗਾ ਪਰ ਕਈ ਵਾਰ ਸਿਚੁਏਸ਼ਨ ਆਪਣੀ ਐਸੀ ਹੁੰਦੀ ਹਾਲਾਤ ਐਸੇ ਹੁੰਦੇ ਕਿ ਆਪਾਂ ਸਭ ਦੀ ਮਦਦ ਨਹੀਂ ਕਰ ਸਕਦੇ ਚਾਹ ਕੇ ਵੀ ਤਾਂ ਮੈਂ ਕਹਿੰਦਾ ਉਹਨਾਂ ਕਿ ਜਿਨ੍ਹਾਂ ਦੇ ਹਾਲਾਤ ਸਹੀ ਨੇ ਜਿੱਦਾਂ ਲੋਕ ਅਕਸਰ ਮੈਨੂੰ ਟਿੱਚਰ ਕਰ ਦਿੰਦੇ ਨੇ ਨਾ ਕਿ ਤੇਰੇ ਕੋਲ ਤਾਂ 4 ਪੈਸੇ ਨੇ ਤੈਨੂੰ ਤਾਂ ਗੱਲਾਂ ਆਉਂਦੀਆਂ ਮੈਂ ਕਿਹਾ 4 ਪੈਸੇ ਮੇਰੇ ਹੀ ਸ਼ਾਇਦ ਮੇਰੇ ਕੋਲ ਸ਼ਾਇਦ ਮੇਰੇ ਪਰਿਵਾਰ ਕੋਲ ਟੋਟਲ ਜਿੰਨੇ ਪੈਸੇ ਨੇ ਨਾ 19 ਦੀ ਤਾਂ ਲੁਧਿਆਣੇ ਗੱਡੀ ਘੁੰਮਦੀ ਆ ਮੈਂ ਕਿਹਾ ਯਾਰ ਉਹ ਕਿਉਂ ਨਹੀਂ ਕਰ ਲੈਂਦੇ ਸਾਰੇ ਲੱਗ ਜੋ ਜਿੰਨਾਂ ਕੋਲ ਪੈਸੇ ਹੈਗੇ ਆ ਉਹ ਲੱਗ ਜੋ ਸਹੀ ਗੱਲ ਆ ਭਾਜੀ ਇਹ ਹੀ ਗੱਲ ਹੈਗੀ ਆ ਕੋਈ ਨਹੀਂ ਇਹ ਕਰ ਸਕਦਾ ਭਾਜੀ ਨਹੀਂ ਨਹੀਂ ਇਹ ਕੋਈ ਕੋਈ ਉਹ ਹੁਣ ਤੁਸੀਂ ਆ ਤੁਹਾਡੀ ਟੀਮ ਵਰਕ ਆ ਤੁਸੀਂ ਮੋਰੇ ਅੱਗੇ ਆ ਸਾਰਾ ਹੈਂਡਲ ਕਰਨਾ ਬਹੁਤ ਔਖਾ ਭਾਜੀ ਆਪਾਂ ਸਮਝਦੇ ਸ਼ੁਕਰ ਹੈ ਭਾਈ ਤੁਸੀਂ ਭਰਾਵਾਂ ਨੇ ਦੇਖੋ ਇੰਨਾ ਸਮਝਾ ਸਹਿਯੋਗ ਸਮਝਾ ਮੇਰੇ ਲਈ ਮੈਨੂੰ ਹੋਰ ਕੀ ਚਾਹੀਦਾ ਹੈ ਭਾਈ ਮੈਂ ਕਦੀ ਕਿਸੇ ਕੋਲ ਪੈਸੇ ਨਹੀਂ ਮੰਗਦਾ ਮੈਂ ਕਦੀ ਕਿਸੇ ਕੋਲ ਕੋਈ ਆਪਣੇ ਲਾਲਚਲੀ ਚੀਜ਼ ਨਹੀਂ ਮੰਗਦਾ ਮੈਂ ਤਾਂ ਇਹੀ ਕਹਿਣਾ ਕਿ ਚਲੋ ਇੱਕ ਦੂਜੇ ਦੀ ਮਦਦ ਕਰੋ ਹੋਰ ਕੀ ਹੈ ਸੋਸ਼ਲ ਮੀਡੀਆ ਦਾ ਅਜ ਜ਼ਮਾਨਾ ਹੈ ਜਿਹੜੇ ਵੱਡੇ ਵੱਡੇ ਸੈਲੀਬ੍ਰਿਟੀ ਨੇ ਆ ਪਾਰ ਆਪਾਂ ਪ੍ਰਦੇਸ਼ਾਂ ਚ ਮੁੰਡੇ ਮੇਰੇ ਵਰਗੇ ਕਈ ਬੈਠੇ ਨੇ ਜਿਹੜੇ ਕਮਾਈਆਂ ਕਰਦੇ ਪਏ ਨੇ ਹੁਣ ਮੈਂ ਵੀ ਥੋੜਾ ਮੇਰਾ ਕਰਜ਼ਾ ਚਲੋ ਉਤਰ ਜਾਂਦਾ ਹਨ ਮੈਂ ਵੀ ਤੁਹਾਡੇ ਨਾਲ ਜੁੜਨਾ ਚਾਹੁੰਦਾ ਸੀ ਕਿਉਂਕਿ ਮੇਰੇ ਤੁਸੀਂ ਰਹੇ ਹੋ ਜਿੱਦਾਂ ਕਹ ਲਵਾਂ ਕਿ ਮੈਂ ਤੁਹਾਨੂੰ ਆਈਡਲ ਮੰਨਦਾ ਸੀਗਾ ਕਿ ਅਰੇ ਨਹੀਂ ਥੈਂਕ ਯੂ ਅਰੇ ਨਹੀਂ ਮੈਂ ਤੁਹਾਨੂੰ ਪਹਿਲੇ ਦੱਸਿਆ ਵੀ ਜੇ ਕੋਈ ਚੰਗਾ ਮਹਿੰਗਾ ਦਾ ਜ਼ਰੂਰ ਮੈਂ ਕਰਿਆ ਕਰਨਾ ਸੀਗਾ ਪਰ ਰੱਬ ਨੇ ਭਾਜੀ ਪਹਿਲਾਂ ਹੀ ਟੱਕ ਰਖਾ ਨਹੀਂ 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 ਕੋਈ ਗੱਲ ਨਹੀਂ ਇਹ ਨਾ ਸਭ ਕੁਝ ਪਰਮਾਤਮਾ ਦਾ ਨਾ ਬਦਈ ਚੱਕਰ ਵੀ ਰੇ ਅਸੀਂ ਨਾ ਰੱਬ ਦੇ ਨਾਲ ਸਵਾਲ ਜਵਾਬ ਨਹੀਂ ਕਰ ਸਕਦੇ ਕਿਉਂਕਿ ਇਧਰੋਂ ਅਸੀਂ ਸਭ ਕੁਝ ਰੱਬ ਨੂੰ ਬੋਲ ਦਿੰਨੇ ਉਧਰੋਂ ਕੁਝ ਜਵਾਬ ਤਾਂ ਆਂਦਾ ਨਹੀਂ ਤਾਂ ਉਹਦੀ ਰਜ਼ਾ 'ਚ ਰਾਜੀ ਰਹੋ ਸ਼ਾਇਦ ਤੁਸੀਂ ਇਹ ਦੇਖੋ ਤੁਸੀਂ ਇਹ ਸ਼ੁਕਰ ਕਰੋਗੇ ਤੁਹਾਡੇ ਸਿਰ ਨੂੰ ਬਾਹ ਖਰਾਬ ਹੋਈ ਹੈ ਕਈ ਵਿਚਾਰਿਆਂ ਦੇ ਦੋਨੋਂ ਬਾਹਾਂ ਹੀ ਕੱਟੀਆਂ ਜਾਂਦੀਆਂ ਮੌਤ ਹੀ ਹੋ ਜਾਂਦੀ ਹੈ ਸ਼ੁਕਰ ਹੈ ਮਹਾਰਾਜ ਦਾ ਫਿਰ ਕੋਈ ਗੱਲ ਨਹੀਂ ਉਹਨੂੰ ਕੋਈ ਸਬਕ ਦਿੱਤਾ ਤੁਹਾਡਾ ਰਪਾ ਜੀ ਤੁਹਾਡੀ ਆਡੀਅנס ਦਾ ਬਹੁਤ ਜਿਆਦਾ ਸ਼ੁਕਰ ਆ ਤੁਹਾਡਾ ਬਹੁਤ ਸ਼ੁਕਰ ਆ ਆ ਮੇਰੀ ਬਾਹ ਹੁਣਾ ਕਰਕੇ ਦੁਆਵਾਂ ਕਰਕੇ ਹੀ ਠੀਕ ਹੋ ਗਈ ਨਹੀਂ ਹੋ ਜਾਣੀ ਬਾਈ ਬਾਈ ਦੁਆ ਜੋਆ ਚ ਬਹੁਤ ਤਾਕਤ ਹੈ ਦੁਆ ਚ ਬਹੁਤ ਤਾਕਤ ਹੈ ਹੱਤ ਦਿਨ ਬਾਈ ਮੈਨੂੰ ਪਤਾ ਮੈਂ ਕਿਦਾਂ ਤੜਪ ਤੜਪ ਕੇ ਕੱਢਿਆ 8ਵੇਂ ਦਿਨ ਜਦੋਂ ਮੈਂ ਵੀਡੀਓ ਪਾਈਆ ਤੇ ਸਾਰਿਆਂ ਨੇ ਮੈਨੂੰ ਬਹੁਤ ਜਿਆਦਾ ਪਿਆਰ ਦਿੱਤਾ ਤੁਹਾਡੇ ਚੌਣ ਵਾਲਿਆਂ ਨੇ ਵੀ ਨਹੀਂ ਨਹੀਂ ਚੌਣ ਵਾਲਿਆਂ ਨੇ ਮੈਂ ਸਮਝ ਸਕਦਾ ਮੈਂ ਤੁਸੀਂ ਇਹ ਦੇਖੋ ਬਈ ਤੁਹਾਡੇ ਇੱਕ ਵੀਡੀਓ ਪਾਉਣ ਨਾਲ ਜੇ ਇੰਨੀ ਦੁਨੀਆ ਮਦਦ ਕਰ ਸਕਦੀ ਹੈ ਜੇ ਇੱਕ ਪਲੈਟਫਾਰਮ ਹੀ ਬਣ ਜਾਵੇ ਕਿ ਭਾਈ ਜਿਹਨੂੰ ਲੋੜ ਹੈ ਉਹ ਕਰ ਲਵੇ ਸਾਰਾ ਕਿਉਂਕਿ ਹੁਣ ਦੇਖੋ ਤੁਹਾਡੇ ਵਾਂਗੂ ਹਰ ਬੰਦੇ ਦੀ ਵੀਡੀਓ ਵਾਇਰਲ ਨਹੀਂ ਹੋਣੀ ਤੇ ਹਰ ਬੰਦੇ ਨੇ ਪਾਣੀ ਵੀ ਨਹੀਂ ਤੁਸੀਂ ਜਿਗਰਾ ਕੱਢਿਆ ਤੁਸੀਂ ਪ੍ਰੋਬਲਮ ਆਪਣੀ ਦੱਸੀ ਤੁਹਾਡਾ ਹੱਲ ਹੋ ਰਿਹਾ ਕਈ ਲੋਕ ਵਿਚਾਰੇ ਸ਼ਰਮ ਦੇ ਮਾਰੇ ਨਹੀਂ ਦੱਸਦੇ ਕਿ ਯਾਰ ਛੱਡ ਯਾਰ ਲੋਕ ਕੀ ਕਹਿਣਗੇ ਪਰ ਇਹਦਾ ਸੋਲੂਸ਼ਨ ਵੀ ਤਾਂ ਨਹੀਂ ਨਾ ਹੈਗਾ ਹੁਣ ਕਿੱਦਾਂ ਮੈਨੂੰ ਕਿੱਦਾਂ ਪਤਾ ਲੱਗੂਗਾ ਬਾਹਰ ਬੈਠੇ ਭਾਜੀ ਇਦਾਂ ਹੀ ਸਗਾ ਹੁਣ 7 ਦਿਨਾਂ ਘਰ ਦੇ ਆਣੇ ਬਿਥੇਰੀ ਭੱਜ ਦੌੜ ਕੀਤੀ ਆ ਕਿ ਨਹੀਂ ਚਲੋ ਹੱਥ ਪਹੁੰਚਾਣਾ ਭਾਜੀ ਫੇਰੀ ਮੈਨੂੰ ਜਿਗਰਾ ਕੱਢ ਕੇ ਪਾਣੀ ਪੀ। ਵੀਡੀਓ ਕਿਸੇ ਦਾ ਦੇਣ ਨਹੀਂ ਕਰਦਾ ਕਿ ਆਪਣਾ ਨਾ ਇਦਾਂ ਰਵੇ ਗਿਆ ਕੁਝ ਵੀ ਆ। ਪਰ ਕਰਨਾ ਪਿਆ ਭਾਜੀ। ਮੈਂ ਨਾ ਭਾਜੀ ਹਮੇਸ਼ਾ ਕਹਿੰਦਾ ਹੁਣ ਕਿ ਇੰਨੇ ਇੰਨੇ ਸੈਲੀਬ੍ਰਿਟੀ ਬਈ ਦੇਖੋ ਲੱਖਾਂ ਕਰੋੜਾਂ ਫੈਨ ਨੇ ਸੈਲੀਬ੍ਰਿਟੀਆਂ ਦੇ। ਉਹਨਾਂ ਦੀ ਇੱਕ ਪੋਸਟ ਪਾਏ ਤੇ ਲੱਖਾਂ ਬੰਦਾ ਉੱਥੇ ਪਹੁੰਚ ਜਾਂਦਾ ਟਿਕਟ ਪੈਸੇ ਲੈ ਕੇ ਦੇਖਦਾ ਉਹਨਾਂ ਨੂੰ। ਤੇ ਕਿਉਂ ਨਾ ਇੱਕ ਪਲੈਟਫਾਰਮ ਇਦਾਂ ਦਾ ਬਣ ਜਾਵੇ ਜਿੱਥੇ ਕਿਸੇ ਵੀ ਵੀਰ ਪੈਣ ਨੂੰ ਲੋੜ ਹੋਵੇ ਉਹ ਆਪਣੀ ਪ੍ਰੋਬਲਮ ਉੱਥੇ ਸ਼ੇਅਰ ਕਰੇ ਤੇ ਉਹਦਾ ਹੱਲ ਹੋ ਜਾਵੇ ਅਸੀਂ ਉਹੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਦੇਖੋ ਭਾਈ ਜਿਹੜੀ ਜਿਹੜੀ ਤੁਹਾਡੀ ਮਦਦ ਲਈ ਕਾਲ ਆਇਆ ਮੈਂ ਕੋ ਘਰੋਂ ਤਾਂ ਪੈਸੇ ਭੇਜਣੇ ਨਹੀਂ ਲੋਕਾਂ ਨੇ ਮਦਦ ਕਰਨੀ ਪਰ ਲੋਕਾਂ ਨੂੰ ਹੁਣ ਵੀ ਤੁਸੀਂ ਯਕੀਨ ਮੰਨੋ ਤੁਹਾਡੇ ਫੋਨ ਤੋਂ ਪਹਿਲਾਂ ਮੈਨੂੰ ਇੱਕ ਦੀਦੀ ਦਾ ਫੋਨ ਆਇਆ ਕੈਨੇਡਾ ਤੋਂ ਉਹਨਾਂ ਨੇ ਵੀਡੀਓ ਦੇਖੀ ਤੁਹਾਡੀ ਤੇ ਉਹ ਕਹਿੰਦੇ ਮੈਂ ਇਸ ਵੀਰ ਦਾ ਇਲਾਜ ਦਾ ਸਾਰਾ ਖਰਚਾ ਚੱਕਦੀਆਂ ਮੈਨੂੰ ਦੱਸੋ ਮੈਂ ਕਿੱਦਾਂ ਕਰਾਂ ਹੁਣ ਦੇਖੋ ਉਹਦਾ ਨਾਮ ਨਹੀਂ ਤੁਹਾਨੂੰ ਪਤਾ ਉਹਦਾ ਸ਼ਕਲ ਨਹੀਂ ਪਤਾ ਉਹ ਫਿਰ ਵੀ ਤੁਹਾਡੇ ਲਈ ਇੰਨੀ ਪੇਨ ਰੱਖ ਰਹੀ ਕਿਉਂਕਿ ਉਹਦਾ ਭਰਾ ਹੈ ਨਹੀਂ ਕਿੰਨੇ ਮੇਰਾ ਭਰਾ ਜਵਾਨ ਭਰਾ ਦੀ ਮੇਰੀ ਡੈਥ ਹੋ ਗਈ ਸੀ ਤੇ ਮੈਂ ਇਹਦਾ ਸਾਰਾ ਖਰਚਾ ਕਰੂੰ ਹੁਣ ਚੰਗੀਆਂ ਚੀਜ਼ਾਂ ਵੀ ਬਾਈ ਹੈਗੀਆਂ ਲੋਕਾਂ ਨੂੰ ਅੱਜ ਕੱਲ੍ਹ ਦਾਨ ਦੇ ਨਾਮ ਤੇ ਤੁਹਾਨੂੰ ਵੀ ਪਤਾ ਹੈ ਕਿ ਮੈਡੀਕਲ ਐਨ ਜੀਓਜ਼ ਦੇ ਨਾਮ ਤੇ ਬੜਾ ਕੁਝ ਗਲਤ ਵੀ ਹੋ ਰਿਹਾ ਪਰ ਚਲੋ ਪਰ ਤੁਸੀਂ ਭਾਜੀ ਮੈਂ ਕਹਿੰਦਾ ਇੱਕ ਨੰਬਰ ਹਾਂ ਮੈਂ ਤਾਂ ਉੱਤੇ ਦਾ ਸ਼ਬਦ ਹੈ ਨਹੀਂ ਕਿ ਮੈਂ ਕੀ ਕਹਾਂ ਹਣਾ ਇੰਨਾ ਮੈਂ ਪੜਿਆ ਲਿਖਿਆ ਵੀ ਨਹੀਂ ਕਿ ਤਮ ਕਿਹੜੇ ਵਾਰਡ ਆਪਾ ਸਾਰੇ ਮੈਂ ਮੈਂ ਤੁਹਾਡੀ ਫੀਲਿੰਗ ਮੈਂ ਤੁਹਾਡੀ ਮੈਂ ਤੁਹਾਡੀ ਫੀਲਿੰਗ ਸਮਝ ਸਕਦਾ ਪਰ ਤੁਸੀਂ ਚੜ੍ਹਦੀ ਕਲਾ ਚ ਰਹਿਣਾ ਹੁਣ ਖੁਸ਼ ਰਹਿਣਾ ਤੇ ਜਿੰਨਾ ਪੋਜ਼ਿਟਿਵ ਰਹਿ ਸਕੋ ਗੁਰੂ ਮਹਾਰਾਜ ਦਾ ਨਾਮ ਲੋ ਵਾਹਿਗੁਰੂ ਵਾਹਿਗੁਰੂ ਕਰੋ ਜੈ ਮਾਤਾ ਦੀ ਜਿੰਨਾ ਨੂੰ ਵੀ ਤੁਸੀਂ ਮੰਨਦੇ ਹੋ ਕਰੋ ਤੇ ਮਹਾਰਾਜ ਕਿਰਪਾ ਕਰੇ ਧਿਆਨ ਰੱਖਿਓ ਭਾਈ ਮੈਨੂੰ ਕਾਲ ਕਰ ਲਿਓ ਦਿਲ ਨਾਲ ਲੱਗੇ ਗੱਲਬਾਤ ਕਰਨੇ ਹੋ ਮੈਨੂੰ ਫੋਨ ਕਰ ਲਿਓ ਠੀਕ ਆ ਭਾਈ ਧਿਆਨ ਰੱਖਿਓ ਵਾਹਿਗੁਰੂ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨਵਾਦ ਇਨਾ ਵਿਸ਼ਾਲ ਮੁੰਡਾ ਜਿਹਦੀ ਵੀਡੀਓ ਵਾਇਰਲ ਹੋਈ ਸੀਗੀ ਤੁਸੀਂ ਦੇਖਿਆ ਹੋਣਾ ਤੇ ਕੱਲ ਵੀ ਇਸ ਵੀਰ ਨਾਲ ਵੀਡੀਓ ਕਾਲ ਤੇ ਗੱਲ ਹੋਈ ਸੀਗੀ ਬਹੁਤ ਵਿਚਾਰਾ ਰੋ ਕੇ ਪਰੇਸ਼ਾਨ ਇਨਾ ਇਨਾ ਵਧੀਆ ਦਿਲ ਦਾ ਬੰਦਾ ਨਾ ਵਿਚਾਰਾ ਮਤਲਬ ਯਾਰ ਦੇਖੋ ਕਿਹਦਾ ਦਿਲ ਕਰਦਾ ਮੰਗਣ ਨੂੰ ਯਾਰ ਕੋ ਕੋ ਮੰਗ ਸਕਦਾ ਕਿਸ ਕੋਈ ਨਹੀਂ ਮੰਗਣਾ ਚਾਹੁੰਦਾ ਮਜਬੂਰੀਆਂ ਹੁੰਦੀਆਂ ਨੇ ਕਿ ਉਹ ਵਿਚਾਰਾ ਦੇਖੋ ਘਰ ਦੀ ਗਰੀਬੀ ਕੱਟਣ ਲਈ ਬਾਹਰ ਗਿਆ ਉੱਥੇ ਦਿਹਾੜੀਆਂ ਵਿਚਾਰੀਆਂ ਕਿੰਨੀਆਂ ਮਿਹਨਤਾਂ ਪਰ ਸਾਡੇ ਸਮਾਜ ਦੇ ਵਿੱਚ ਬੰਦੇ ਨੂੰ ਪੁੱਛਿਆ ਹੀ ਉਹਦਾ ਜਾਂਦਾ ਜਦੋਂ ਯਾ ਕਫਨ ਤੇ ਕਫਨ ਚੱਕਣਾ ਹੋਵੇ ਜਾਂ ਜਦੋਂ ਦੁਨੀਆ ਚੋਂ ਚਲਾ ਜਾਵੇ ਉਸ ਤੋਂ ਪਹਿਲਾਂ ਤਾਂ ਕੋਈ ਕਦਰ ਕੋਸ਼ਿਸ਼ ਮੇਰੀ ਇਹੀ ਹੈ ਕਿ ਭਾਈ ਰਲ ਮਿਲ ਕੇ ਰਹੋ ਇੱਕ ਦੂਜੇ ਦੇ ਲਈ ਜੈਲਸ ਫੈਕਟਰ ਜਿਹੜੀ ਇੱਕ ਪਰਸਨੈਲਿਟੀ ਪ੍ਰੋਬਲਮ ਹੋ ਨਾ ਅੱਜਕੱਲ ਸਾਰਿਆਂ ਨੂੰ ਇਹ ਮੈਨੂੰ ਉਹ ਬੰਦਾ ਪਸੰਦ ਨਹੀਂ ਰੀਜ਼ਨ ਨਹੀਂ ਕੋਈ ਹੈਗਾ ਬਸ ਨਹੀਂ ਪਸੰਦ ਉਹਨੂੰ ਗਾਲਾਂ ਕੱਢਣੀਆਂ ਉਹਨੂੰ ਕ੍ਰਿਟਿਕਾਈਜ਼ ਕਰਨਾ ਕਿਉਂ ਪਾਪਾਂ ਦੇ ਭਾਗੀ ਮੜਦੇ ਜਿਹੜਾ ਜਿੱਦਾਂ ਦਾ ਹੈਗਾ ਉਹ ਮਹਾਰਾਜ ਆਪੇ ਹੀ ਦੇਖ ਰਿਆ ਉਹਨੂੰ ਉਹਦੇ ਤੋਂ ਸਮਝਦਾਰ ਤੇ ਸਿਆਣਾ ਕੌਣ ਉਹ ਆਪੇ ਹੀ ਬੇੜਾ ਗਰਗ ਕਰ ਦੇਗਾ ਜਿਹੜਾ ਬੰਦਾ ਜਿਹੜੀ ਨੀਅਤ ਨਾਲ ਚੱਲੇਗਾ ਉਹ ਬੇੜਾ ਗਰਗ ਕਰਨ ਵਾਲਾ ਬੈਠਾ ਉਹਨੇ ਸਿਚੁਏਸ਼ਨ ਹੀ ਅਸੀਂ ਬਣਾਦਾ ਨਹੀਂ ਉਸ ਬੰਦੇ ਦੀ ਕਿ ਤੁਹਾਨੂੰ ਉਹਨੂੰ ਮਾਰਨ ਦੀ ਲੋੜ ਨਹੀਂ ਪੈਣੀ ਉਹਨੇ ਆਪੇ ਹੀ ਮਰ ਜਾਣਾ ਗੁਰੂ ਸਾਹਿਬ ਨੇ ਤਾਂ ਸਾਡੇ ਕਿਹਾ ਕਿ ਉਹ ਆਪੇ ਹੀ ਮਰ ਜਾਂਦੇ ਜਿਹੜੇ ਦੂਜਿਆਂ ਨੂੰ ਮਾਰਦੇ ਦੇਖੀ ਚੱਲ ਮਰਦਾਨਿਆਂ ਰੰਗ ਕਰਤਾਰ ਦੇ ਉਹ ਆਪੇ ਮਰ ਜਾਂਦੇ ਜਿਹੜੇ ਦੂਜਿਆਂ ਨੂੰ ਮਾਰਦੇ ਇਹ ਗੱਲਾਂ ਕੌੜੀਆਂ ਨੇ ਸੱਚ ਨੇ ਤਾਂ ਇਹ ਵੀਰ ਦੀ ਮੇਰੇ ਨਾਲ ਰੈਗੂਲਰ ਟੱਚ 'ਚ ਗੱਲ ਹੋ ਰਹੀ ਹੈ ਕੋਈ ਇਸ ਵੀਰ ਨੂੰ ਲੋੜ ਪਈ ਮੈਂ ਜ਼ਰੂਰ ਇਦਾਂ ਖੜੂੰਗਾ ਮੇਰੀ ਟੀਮ ਇਦਾਂ ਖੜੂਗੀ ਤੁਸੀਂ ਵੀ ਆਪਣੇ ਆਲੇ ਦੋਲੇ ਇੱਕ ਦੂਜੇ ਦੀ ਮਦਦ ਕਰੋ ਤੇ ਜ਼ਰੂਰ ਖੜੋ ਬਹੁਤ ਧੰਨਵਾਦ